ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਆਪਾਂ ਲੱਗਿਆ ਬਣਾਉਣ ਸ਼ਹਿਰ ਧਨੌਲੇ ਚੋਂ, ਤਹਿਸੀਲ ਵੀ ਬਾਈ ਹੋਰਾਂ ਦੀ ਧਨੌਲਾ ਤੇ ਜ਼ਿਲ੍ਹਾ ਹੈਗਾ ਸੱਜਣੋ ਬਰਨਾਲਾ। ਬਾਕੀ ਐਡਰੈਸ ਆ ਜਿਹੜਾ ਕਨਫਰਮ ਬਾਈ ਤੋਂ ਕਰਾ ਦੂੰਗਾ। ਬੈੜਾਂ ਦੋ ਦਿਖਾਵਾਂਗੇ, ਇੱਕ ਸੂਣ ਵਾਲੀ ਦਿਖਾਵਾਂਗੇ ਗੱਬਣ ਵੱਛੀ ਤੇ ਇੱਕ ਦਿਖਾਵਾਂਗੇ ਤਾਜੀ ਸੂਈ ਜਰਸੀ, ਫੁੱਲ ਵੱਡੇ ਕੱਦ ਕਾਠ ਚ, ਲੰਬੀ ਲੰਬੀ ਵੀ ਫੁੱਲ ਆ, ਪੰਜਾਬ ਵਾਲੀ ਜਰਸੀ ਦਿਖਾਵਾਂਗੇ। ਇਹ ਹੈਗੀ ਇੱਕ ਥਣ ਤੋਂ ਤਿੱਲ। ਉਦਾਂ ਦੀ ਬਾਈ ਕਹਿੰਦਾ ਦਾ ਰੇਟ ਕਰ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ। ਜਿਹੜਾ ਰੇਟ ਆ, ਰੇਟ ਦੋਹਾਂ ਦਾ ਵੀਡੀਓ 'ਚ ਫਿਕਸ ਫਿਕਸ ਹੀ ਕਰਾ ਦਾਂਗੇ ਬਾਈ ਤੋਂ। ਆਜੋ ਜੀ। ਹਾਂਜੀ, ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਜੀ ਆਪਣਾ ਲਵਲੀ।
ਉੱਚੀ ਬੋਲ ਲਵਲੀ ਫਿਰ ਮਾੜਾ ਜਿਹਾ।
ਨਾਮ ਜੀ ਆਪਣਾ ਲਵਲੀ ਹੈ, ਪਿੰਡ ਆਪਣਾ ਧਨੌਲਾ ਜੀ, ਬੰਗੇਹਰ ਪੱਤੀ ਜੱਟਾਂ 'ਚ ਆਪਣਾ ਘਰ ਹੈ ਜੀ।
ਠੀਕ ਹੈ ਜੀ। ਕਿਹੜੇ ਰੋਡ ਤੇ ਆ ਗਿਆ ਏਰੀਆ ਆਪਣਾ?
ਇਹ ਜੀ ਆਪਣਾ ਕਾਲੇ ਕਾਣੇ ਰੋਡ ਤੇ ਆ ਗਿਆ ਜੀ।
ਕਾਲੇ ਕਾਲੇ ਰੋਡ ਤੇ ਹੈਗਾ, ਧਨੌਲੇ ਦੇ ਵਿੱਚ ਹੀ ਆ।
ਹਾਂਜੀ ਹਾਂਜੀ ਹਾਂਜੀ।
ਧਨੌਲੇ ਮੇਨ ਬੱਸ ਸਟੈਂਡ ਤੋਂ ਕਿੰਨੀ ਕੁ ਦੂਰ ਹੋਊਗਾ ਇਹ?
ਇਹ ਜੀ ਆਪਣਾ 1 ਕਿਲੋਮੀਟਰ ਮੰਨ ਕੇ ਚੱਲੋ ਜੀ।
ਕਿਲੋਮੀਟਰ ਹਨਾ ਧਨੌਲੇ ਅੱਡੇ ਤੋਂ।
ਹਾਂ ਹਾਂਜੀ ਹਾਂਜੀ ਹਾਂਜੀ।
ਕਿਹੜੇ ਬੰਨੇ ਕਰੀਏ ਸ਼ੁਰੂ ਫਿਰ?
ਆਪਾਂ ਜਰਸੀ ਤੋਂ ਕਰ ਲਈ ਜੀ।
ਐਸੇ ਤੂੰ ਕਰਦਾ ਧੋਰ ਖੋਲ ਕੇ।
ਹਾਂਜੀ ਇਹਦਾ ਸੂਆ ਜੀ ਦੂਜਾ ਹੀ।
ਸੂਆ ਕਿਹੜਾ ਦਾ? ਦੂਜਾ ਸੂਆ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊ ਇਹਨੂੰ?
ਇਹਨੂੰ ਸੂਈ ਨੂੰ ਲਾ ਲਓ ਐਸਟੀਮੇਟ ਜੀ, ਆਪਾਂ ਐਵੇਂ ਕਹਿ ਦਈਏ ਵੀ 20 ਦਿਨ ਹੋ ਗਏ, 25 ਦਿਨ ਹੋ ਗਏ, ਮਹੀਨਾ ਹੋ ਗਿਆ, ਉਹ ਬੱਚਾ ਖੜਾ ਜੀ, ਇਹਦਾ ਪ੍ਰੂਫ।
ਠੀਕ ਆ ਗੱਲ। ਆਈਡੀਆ ਜਾਂ ਕੋਈ?
ਆਈਡੀਆ ਜੀ ਲਾ ਲਓ ਮਹੀਨੇ ਦਾ ਲਾ ਲਓ, ਚਾਹੇ ਦੋ ਦਾ ਲਾ ਲਓ ਜੀ, ਬੰਦਾ ਆਪ ਦਾ ਦੇਖ ਕੇ ਲੈ ਜੇ, ਆਪਣੀ ਕੋਈ ਜੱਜਮੈਂਟ ਨਹੀਂ, ਆਪਾਂ ਐਵੇਂ ਝੂਠ ਨਹੀਂ ਮਾਰ ਕੇ ਰਾਜੀ, ਆਪਾਂ ਆਪਣੀ ਖਰੀਦੀ ਹੈ ਜੀ।
ਠੀਕ ਆ ਗੱਲ। ਕੰਮ ਆਪਣਾ ਵਪਾਰ ਦਾ, ਆਪਾਂ ਨੇ ਖਰੀਦੀ ਹੋਈ ਆ। ਤਿੱਲ ਕਿਹੜੇ ਥਣ ਤੋਂ ਆ?
ਇਹ ਮਾਗਰਲੇ ਬਹਿਣੀ ਵਾਲੇ ਤੋਂ ਪਹਿਲਾਂ ਜੀ।
ਆ ਬੈਣੀ ਵਾਲੇ ਥਣ ਤੋਂ ਤਿੱਲ ਆ ਵੀ। ਉਦਾਂ ਜੇ ਗੱਲ ਕਰ ਲਈਏ ਨਾ ਸੱਜਣੋਂ, ਵੱਛੀ 'ਚ ਘਾਟ ਨਹੀਂ ਹੈਗੀ ਕੋਈ ਵੀ ਕਿਸੇ ਵੀ ਪੱਖ ਤੋਂ। ਬਿਊਟੀ ਵਾਲੇ ਪੱਖ ਤੋਂ ਗੱਲ ਕਰ ਲਈਏ, ਵਜਨ ਵਜੂਦ ਵਾਲੇ ਤੋਂ ਕਰ ਲਈਏ ਤੇ ਨਸਲ ਤੋਂ ਕਰ ਲਈਏ। ਨਸਲ ਵੀ 100 ਦਾ 100 ਜਰਸੀ 'ਚ ਹੈ, ਆਉਂਦੀ ਵੀ ਪੰਜਾਬ ਵਾਲੀ 'ਚ ਆ, ਪਰ ਤਿੱਲ ਜ਼ਰੂਰ ਆ। ਇਹੀ ਇੱਕ ਇਹਦੇ 'ਚ ਆਪਾਂ ਕਹਿ ਸਕਦੇ ਹਾਂ ਵੀ ਇੱਕ ਕਮੀ ਇਹਨੂੰ ਮਾਰਦੀ ਹੈ ਜਿਹੜੀ ਤਿੱਲ ਵਾਲੀ ਹੈ। ਦੁੱਧ ਤਿੰਨ ਥਣਾਂ ਚੋਂ ਕਿੰਨਾ ਕਰਨਾ ਲਵਲੀ?
ਹਾਂਜੀ ਹਾਂਜੀ। ਬਾਈ ਜੀ ਕਹਿਣ ਨੂੰ ਆਪਾਂ ਕੁਛ ਕਹੀ ਜਾਈਏ, ਦੁੱਧ ਇਸ ਟਾਈਮ 12 ਕਿਲੋ ਡਾਇਰੀ ਤੇ ਪਾਉਣਾ ਮੈਂ।
ਕੰਡੇ ਵਾਲਾ।
ਮੈਂ ਇਕੱਲਾ ਡਾਇਰੀ ਤੇ ਪਾਉਣਾ, ਮੈਨੂੰ ਮੈਸੇਜ ਵੀ ਆਉਂਦੇ ਨੇ, ਉਹਦੇ ਵਿੱਚੋਂ ਆਪਾਂ ਦੁੱਧ ਪਾਈਆ ਨਹੀਂ ਘਰੇ ਰੱਖਦੇ।
ਠੀਕ ਆ ਗੱਲ,
ਵਿੱਚ ਬੰਦਾ ਕਹਿੰਦਾ ਆਪਾਂ ਡਾਇਰੀ ਤੇ ਪਾਤਾ, ਪਰਚੀ ਦੇਖ ਲਓ, ਆਪਣੇ ਕੋਲ 21 ਗਾਂ ਦੁੱਧ ਦਿੰਦੀ ਆ, ਉਸੇ ਦਾ ਡਾਇਰੀ ਤੇ ਜਾ ਕੇ ਚੈੱਕ ਕਰ ਲਓ।
ਠੀਕ ਆ ਗੱਲ, ਠੀਕ ਹੈ, ਠੀਕ ਹੈ। ਕੰਡੇ ਵਾਲਾ ਦੁੱਧ 12 ਕਿਲੋ,
ਕੰਡੇ 5 ਕਿਲੋ 800 ਗ੍ਰਾਮ, 6 ਕਿਲੋ 200 ਗ੍ਰਾਮ ਇੱਥੇ ਦੁੱਧ ਰਹਿੰਦਾ ਜੀ ਡਾਇਰੀ ਵਾਲਾ ਜੀ।
ਤਕਰੀਬਨ 12 ਕਿਲੋ ਆ।
ਹਾਂਜੀ ਹਾਂ
12 ਕਿਲੋ ਦੁੱਧ ਬਾਈ ਕਹਿੰਦਾ ਤਿੰਨਾਂ ਥਣਾਂ ਚੋਂ ਕੰਡੇ ਦਾ। ਤੇ ਬਾਕੀ ਜਿਵੇਂ ਕਿਸੇ ਨੇ ਘੱਟ ਲਾਗਤ ਲਾ ਕੇ ਨਾ ਬੱਚੇ ਚੰਗੇ ਤਿਆਰ ਕਰਨੇ ਨੇ ਜਰਸੀ ਦੇ ਅੱਗੇ, ਬੱਚੇ ਚੰਗੇ ਤਿਆਰ ਕਰ ਦੂਗੀ ਤੇ ਲਾਗਤ ਵੀ ਇਹਦੀ ਘੱਟ ਰਹੂਗੀ, ਹਨਾ।
ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ।
ਕਿੰਨੇ ਕੁ ਦੀ ਹੋ ਜੂ ਫਿਕਸ ਜੀ ਲਵਲੀ ਜਮੀ?
ਇਹ ਜੀ ਆਪਾਂ ਨਾ ਮੁੱਲ 35 ਕਰਨਾ ਜੀ, ਆਪਣਾ ਜਮਾ ਫਿਕਸ ਪ੍ਰਾਈਸ ਆ ਜੀ, ਇਹਦਾ 32,000 ਰੁਪਇਆ ਲੈਣਾ ਜੀ।
ਹਾਂਜੀ, 32,000 ਲੈਣਾ, ਛੋਟ ਛੱਪਾ ਹੀ ਕਰਨਾ ਜੋ।
ਹਾਂ ਇਹ ਤੋਂ ਬਾਅਦ ਵੀਰ ਜੀ ਮਾਣ ਤਾਣਾ ਹੋਰ ਕੁਝ ਨਹੀਂ ਹੈਗਾ, ਬਿਲਕੁਲ ਫਿਕਸ ਪ੍ਰਾਈਸ ਨੇ ਆਪਣੇ, ਆਪਣਾ ਲੋਕਾਂ ਵਾਲਾ ਕੰਮ ਨਹੀਂ।
ਠੀਕ ਹੈ ਗੱਲ। ਫੈਟ ਕਿੰਨੀ ਕੁ ਆਏਗੀ ਇਹਦੀ?
ਐਂਡ ਆਪਾਂ ਪਰਚੀ ਦਿਖਾ ਦਾਂਗੇ, ਕਹਿਣ ਨੂੰ 5-0 ਕਹੀ ਜਾਂਦੇ ਨੇ, 5.5 ਕਹੀ ਜਾਂਦੇ ਨੇ, ਕੋਈ ਨਹੀਂ ਆਉਂਦੀ, ਬਹੁਤ ਘੱਟ ਚਾਂਸ ਨੇ ਰੀਲ।
ਠੀਕ ਹੈ,
4.5 ਫੈਂਡ ਹੈ ਜੀ।
4.5।
ਹਾਂ ਐਸਟੀਮੇਟ ਕਦੇ 4.8 ਕਦੇ 4.3
ਠੀਕ ਹੈ। ਤੇ ਵੱਛੀ 'ਚ ਘਾਟ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ।
ਬਿਲਕੁਲ।
ਜਿਵੇਂ ਤੁਹਾਨੂੰ ਥਾਣ ਥਾਣ ਵਾਲੀ ਜ਼ਰੂਰ ਦੱਸੀ ਆ, ਜਿਵੇਂ ਘੱਟ ਲਾਗਤ ਲਾ ਕੇ ਕਿਸੇ ਸੱਜਣ ਨੇ ਬਰੀਡਿੰਗ ਤੇ ਕੰਮ ਕਰਨਾ ਤੇ ਓਨੇ ਕੁ ਦਾ ਇਹ ਦੁੱਧ ਵੀ ਤੁਹਾਨੂੰ ਪਿਆ ਜੂਗੀ।
4 ਤੋਂ
ਤੇ ਨਾਲ ਇਹਦੇ ਹੈਗਾ ਵੱਛਾ। ਤੇ ਹੁਣ ਮਾਰਦੇ ਘਰੀ 2 ਨੰਬਰ ਵਾਲੀ ਤੇ ਕੈਮਰਾ, ਇਹਦੀ ਅਡਰ ਕੁਆਲਿਟੀ ਕਰਾ ਦੇ ਚੈੱਕ ਪਹਿਲਾਂ, ਤੋਰ ਦੇ ਖੋਲ ਕੇ ਬਾਈ।
ਬਹੁਤ ਸੀ।
ਇਹ ਸੂਆ ਕਿਹੜਾ ਸੂੰਦੀ ਲਵਲੀ?
ਇਹ ਜੀ ਆਪਣਾ ਪਹਿਲਾ ਸੂਆ ਸੂੰਦੀ ਹੈ ਜੀ, ਛਿੱਗ ਤੇ ਦੰਦ ਹਜੇ ਚੱਕਦੀ ਹੈ ਆਪਣੀ 8 ਤੇ ਆਪਾਂ ਦੇਖੀ ਸੀ ਗੁਰੀ ਲਾਸਟ ਵਾਲੇ, ਹਾਂ ਲਾਸਟ ਵਾਲੇ ਚੱਕਦੀ ਹੈ।
ਲਾਸਟ ਵਾਲੇ ਚੱਕਦੀ ਆ ਛੱਗ ਦੇ ਬਰਾਬਰ ਕਰਕੇ। ਠੀਕ ਹੈ।
ਇਹਦੇ ਜੀ ਆਪਾਂ ਤੁਰਨ ਤੋਂ ਪਹਿਲਾਂ ਇੱਕ ਗੱਲ ਤੁਹਾਨੂੰ ਕਨਫਰਮ ਕਰ ਦਈਏ, ਇਹਦੇ ਲੱਤ 'ਚ ਸ਼ਰਨ ਆ ਜੀ ਇੱਕ।
ਹਾਂਜੀ, ਉਰਲੀ ਚ।
ਹਾਂਜੀ, ਇਹ ਆਪਾਂ ਗੱਭਣ ਕਰਕੇ ਨਹੀਂ ਕਟਾਈ, ਵੀ ਜਦੋਂ ਸੂਪੀ ਆਪਾਂ ਕਟਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਜੇ ਕੋਈ ਆਪਣਾ ਸੌਦਾ ਬੰਦਾ ਗੱਭਣ ਦਾ ਕਰਕੇ ਵੀ ਕਹਿੰਦਾ ਕਟਾ ਕੇ ਦੋ, ਆਪਾਂ ਕਟਾ ਕੇ ਦੇਵਾਂਗੇ, ਪਰ ਬਿਆਨਾ ਆਪਾਂ 10,000 ਰੁਪਇਆ ਪਾਉਣਾ।
ਹਾਂਜੀ, ਠੀਕ ਹੈ ਗੱਲ। ਤੋਰ ਬਾਈ ਖੋਲ ਕੇ।
ਲਓ
ਕਿੰਨੇ ਕੁ ਦਿਨ ਕੱਢ ਦੂਗੀ?
ਦੇਖੋ ਜੀ, ਹਜੇ ਆਪਾਂ ਤਾਂ ਕੁਝ ਨਹੀਂ ਕਹਿ ਸਕਦੇ ਜੀ ਮੇਰੇ ਹਿਸਾਬ ਨਾਲ ਤਾਂ।
ਠੀਕ ਹੈ ਗੱਲ। ਉਹ ਪਲਾਈਆਂ ਦਾ ਲੱਗ ਹੀ ਕਰਨਾ ਨਾ।
ਹਾਂ ਭਲਾ ਆਪਾਂ ਸਾਡੇ ਭਾਅ ਦਾ ਬਹਿ ਅੰਦਰ ਪਹਿਲਾਂ ਸੂੰਦੀ ਹੈ ਜੀ।
ਠੀਕ ਹੈ ਗੱਲ। ਹਾਂ, ਤੇ ਇਦਾਂ ਮਾੜਾ ਮੋਟਾ ਸਰਨ ਸਰਨ ਜ਼ਰੂਰ ਕਰਦੀ ਆ, ਜਿੱਦਾਂ ਬਾਈ ਨੇ ਦੱਸਿਆ। ਇਹ ਬਾਈ ਕਹਿੰਦਾ ਆਪਾਂ ਕਟਾ ਕੇ ਦੇ ਦਾਂਗੇ ਜੇ ਕਿਸੇ ਭਰਾ ਨੇ ਸੌਦਾ ਕਰਨਾ ਆਪਣੇ ਨਾਲ, ਕਿਉਂਕਿ ਇਹਦੀ ਕੋਈ ਖਾਸ ਗੱਲ ਨਹੀਂ ਹੁੰਦੀ। ਜਿਹੜੇ ਸੱਜਣਾਂ ਨੂੰ ਇਹ ਚੀਜ਼ ਬਾਰੇ ਜਾਣਕਾਰੀ ਹੈ ਉਹਨਾਂ ਨੂੰ ਪਤਾ ਵੀ ਸਰਨ ਹੁੰਦਾ ਜਿਹੜਾ ਇਹ ਕੱਟਿਆ ਜਾਂਦਾ ਹੁੰਦਾ, ਜਦੋਂ ਪਸ਼ੂ ਗਰਮ ਹੋ ਜਾਂਦਾ ਗੇੜੇ ਦਵਾ ਕੇ ਤੋਰ ਦਈਏ ਉਦੋਂ ਸਿੱਧਾ ਵੀ ਤੁਰਨ ਲੱਗ ਪੈਂਦਾ। ਤੇ ਤਕਰੀਬਨ ਜਾਂ ਤਾਂ ਬਾਈ ਕਹਿੰਦਾ ਕਟਾ ਕੇ ਦੇ ਦਾਂਗੇ, ਜਾਂ ਉਨੀ ਕੁ ਆਪਾਂ ਫਿਰ ਜਿੰਨੀ ਕੁ ਫੀਸ ਲੱਗੂਗੀ ਫੀਸ ਦੇ ਦਾਂਗੇ, ਹਨਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਦੁੱਧ ਦੀ ਕੀ ਰਿਪੋਰਟ ਆ, ਕਿੰਨਾ ਕੁ ਪਾ ਸਕਦੀ ਆ?
ਗੁਰੀ ਇਸ ਟਾਈਮ ਇਹ ਗੱਭਣ ਹੈ, ਐਵੇਂ ਹੀ ਆਪਾਂ ਕਹਿ ਦਈਏ 20 ਦਊ 20 ਪਲੱਸ ਦਊ, ਆਪਾਂ ਨਹੀਂ 1 ਰੁਪਿਆ ਵੀ ਕਹਿੰਦੇ ਦੁੱਧ ਦਊ ਇਹ, ਆਪਾਂ ਨਹੀਂ ਕਹਿੰਦੇ ਕਿਲੋ ਦਊ, ਆਪਾਂ ਨੇ ਕਹਿੰਦੇ 20 ਦਊ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਇਹਦੀ ਮਰਜ਼ੀ, ਜਦੋਂ ਬੱਚਾ ਧਰਤਾ ਉਹ ਪਰਮਾਤਮਾ ਜਾਣਦੇ ਨੇ ਕੀ ਦੇਣਾ।
ਤੇ ਬਾਕੀ ਬਣੂ ਚੰਗੀ ਹੈ ਨਾ ਉਰੋਂ ਆ, ਬਣੂਗੀ ਫੁੱਲ।
ਬਣੂ ਬਹੁਤ ਚੰਗੀ।
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ।
ਹਾਂ ਜੀ ਹਾਂ
ਅੱਜ ਦਾ ਰੇਟ ਕੀ ਹੈ ਇਹਦਾ?
ਗੁਰੀ, ਕਹਿਣ ਨੂੰ ਆਪਾਂ ਚਾਹੇ 75 ਕਰਾ ਲਾ, 70 ਕਰਾ ਲਾ, ਜਿਹੋ ਜੀ ਬੈਠ ਸ਼ਰਨ ਹੈ, ਆਪਾਂ ਬੱਚੀ ਇਹ ਬਿਲਕੁਲ ਫਿਕਸ ਪ੍ਰਾਈਜ਼ ਆਪਣਾ 63,000 ਰੁਪਇਆ ਲੈਣ ਦੇਣਾ ਜੀ।
ਹਾਂਜੀ ਹਾਂਜੀ, ਰੇਟ ਚ ਹੋ ਜੂ ਮਾਨਤਨ ਕੋਈ ਉਹਦੇ ਵਾਲਾ ਸਰਨ ਸੁਰਨ ਜੀ ਵਾਲੀ।
ਨਹੀਂ ਗੁਰੀ, ਆਪਾਂ ਵੀਰੇ ਬਿਲਕੁਲ ਫਿਕਸ ਦੀ ਕੰਮ ਕਰਨਾ, ਸ਼ਰਨ ਵਾਲਾ ਆਪਾਂ ਉਹ ਕਟਾ ਕੇ ਦੇਵਾਂਗੇ, ਆਪਾਂ ਕਰਨਾ ਫਿਕਸ ਪ੍ਰਾਈਜ਼ ਤੇ ਕੰਮ,
ਮੈਂ ਕਿਹਾ ਠੀਕ ਹੈ ਗੱਲ। ਜੇ ਕਿਸੇ ਨੇ ਲਿਜਾਣੀਆਂ ਸਰਨ ਵਾਲੀ ਫੀਸ ਦੇ ਦਾਂਗੇ।
ਜਮਾ ਦੇਵਾਂਗੇ ਜੀ ਬਿਲਕੁਲ।
ਆ ਸਰਨ ਵਾਲੀ ਫੀਸ ਬਾਈ ਕਹਿੰਦਾ ਦੇ ਦਾਂਗੇ, ਜੇ ਕਟਾਉਣਾ ਤਾਂ ਕਟਾ ਕੇ ਵੀ ਦੇ ਦਾਂਗੇ।
ਇਹਦਾ
ਹੁਣ ਗੱਭਣ ਕਰਕੇ ਨਹੀਂ ਕਟਾਇਆ, ਕਿਉਂਕਿ ਉਹ ਕੀ ਹੁੰਦਾ ਪਸ਼ੂ ਨੂੰ ਥੱਲੇ ਥੱਲੇ ਪਾ ਕੇ ਲੰਮਾ ਹਨਾ ਫੜ ਕੇ ਰੱਖਣਾ ਪੈਂਦਾ, ਉਹ ਡਾਕਟਰ ਉਦੋਂ ਕੱਟਦਾ ਹਨਾ ਵੀ ਗੱਭਣ ਨੂੰ ਕੋਈ ਦਿੱਕਤ ਆ ਜਾਣੀ ਕਈ ਵਾਰੀ।
ਇਹ ਗੁਰੀ ਸਿਰਫ ਨਹੀਂ, ਇਹ ਗੁਰੀ ਆਪਣੇ ਨਾ ਉਹਦੇ ਡਾਕਟਰ ਆ ਪਟਨਾ, ਉਹ ਕਹਿੰਦਾ ਵੀ ਮੈਂ ਉਹ ਸ਼ਰਨ ਦਾ ਜ਼ਿਆਦਾ ਕੰਮ ਕਰਦਾ, ਉਹ ਕਹਿੰਦਾ ਮੈਂ ਖੜੀ ਖੜੀ ਦੀ ਕੱਟਦਾ ਵੀ ਨਾ ਕੋਈ ਟਾਂਕਾ ਕੋਈ ਚੱਪਰ ਨਹੀਂ, ਕਹਿੰਦਾ 1 ਮਿੰਟ ਦਾ ਕੰਮ ਹੈ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ,
ਉਹਨੇ ਆਪਾਂ ਤੋਂ ਮੰਗਿਆ ਸੀ 1000 ਰੁਪਇਆ ਫੀਸ ਆਪਦੀ। ਉਹ ਚੱਲ ਆਪਾਂ ਡਾਕਟਰ ਜੇ ਬੰਦਾ ਉਵੇਂ ਗੁਰੂ ਆਪਾਂ ਉਵੇਂ, ਜਿਵੇਂ ਬੰਦਾ ਸੰਤੁਸ਼ਟ ਆਪਾਂ ਉਦਾਂ ਕਰਾਂਗੇ।
ਠੀਕ ਹੈ ਗੱਲ।
ਹਾਂ, ਨੰਬਰ ਜੀ ਆਪਣਾ 819 8888243, 81 81988 88243 ਜੀ।
ਨੰਬਰ ਬੋਲ ਦਿਓ ਬਾਈ। ਹਾਂਜੀ, ਤਾਂ ਪੰਜਾਬੀ 'ਚ ਵੀ ਬੋਲ ਦਿਓ। ਹਾਂਜੀ, ਆ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ। ਇਹਨਾਂ ਦੋਵੇਂ ਬੈੜਾਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।